ਹੈਲੋ ਜੀ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਆ? ਅੱਜ ਆਪਾਂ ਆ ਗਏ ਆਪਦੇ ਫੇਰ ਨਵੇਂ vlog ਨਾਲ ਤੇ ਫਾਈਨਲੀ ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਨੇ ਖਤਮ। ਤੁਸੀਂ ਸੋਚੋ ਕੀ ਹੋਇਆ? ਤੇ ਦਾਦੀ ਕਿਤੇ ਗਈ ਹੋਈ ਆ ਤੇ ਪਾਪਾ ਤੇ ਮੰਮਾ ਲੱਗੇ ਹੋਏ ਆ। ਤੇ ਸਾਰੇ ਪੂਰੇ ਖੁਸ਼ ਆ। ਤੁਸੀਂ ਦੱਸੋ ਕੀ ਹੋਇਆ? ਗੈਸ ਕਰੋ ਤੇ ਅਸੀਂ।
ਤੇਰਾ ਤੇਰਾ ਤਾਂ ਸਰਪ੍ਰਾਈਜ਼ ਵੀ ਨਾਲ ਦੀ ਨਾਲ ਹੀ ਦੱਸ ਦੇਣਾ ਨਾ ਤੂੰ ਤਾਂ।
ਕੀ ਦੱਸਣਾ?
ਅਸੀਂ ਸਰਪ੍ਰਾਈਜ਼ the and ਤੇ ਦੱਸਾਂਗੇ ਤੁਸੀਂ ਜੁੜੇ ਰਹੋ ਸਾਡੇ।
ਅੱਜ ਦੇ vlog ਨਾਲ
ਸਤਿ ਸ੍ਰੀ ਅਕਾਲ ਕੀ ਹਾਲ ਚਾਲ ਆ ਜੀ? ਤੂੜੀ ਪਾਲੀ ਆ ਜੀ। ਤੇ ਫਾਈਨਲੀ ਅਸੀਂ ਬਹੁਤ ਖੁਸ਼ ਹਾਂ ਬਹੁਤ ਖੁਸ਼ ਹਾਂ।
ਹਾਂ।
ਤੁਹਾਨੂੰ ਵੀ ਦਿਖਾਉਣੇ ਆ ਖੁਸ਼ ਹਾਂ ਉਹ ਵੀ ਕਿੰਨੇ ਟਾਈਮ ਬਾਅਦ।
ਮਜ਼ਾ ਆ ਗਿਆ। ਸਹੀ ਗੱਲ ਹੈ ਸਾਰੇ ਵੇਟ ਕਰਦੇ ਪਏ ਸੀਗੇ।
ਲੈ ਵੀ ਮੰਮੀ ਆਪਦੇ ਨੂੰ ਇਹਨੂੰ ਚੋ ਬਈ ਗਾਂ ਨੂੰ।
ਚੱਲ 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 ਕੰਮ ਕਰੋ ਕੰਮ।
ਅੱਛਾ
ਚੋਂਗਾ ਨਵੀਂ ਸੂਈ ਗਾਂ।
ਪਹਿਲਾਂ ਦੂਜੀ ਚੋਲੋ ਫਿਰ ਨਵੀਂ ਸੂਈ ਸੂਈ ਦੇ
ਨਵੀਂ ਸੂਈਆਂ।
ਨਹੀਂ ਪਹਿਲਾਂ ਇਹਨੂੰ ਚੋਣਾ ਯਾਰ।
ਲੈ ਕੋਈ ਹਾਲ ਨਹੀਂ
ਕਿਉਂ? ਹਾਂ ਕੋਈ ਨਹੀਂ। ਕਿਉਂ? ਲੈ ਉਰੇ ਫੜਾ ਮੈਨੂੰ।
ਇਹ ਤੇ ਮੈਂ ਪਾਉਣਾ ਹੈ।
ਤੇ ਫਿਰ ਮੈਂ ਕੀ ਪਾਵਾਂ?
ਇਹ ਤੇ ਹੋਰੇਗਾ
ਪੰਗਾ ਪੈ ਗਿਆ।
ਦੱਸੋ ਤੁਸੀਂ ਕੀ ਹੋਇਆ?
ਉਹ ਵੇ ਗੁੱਟ ਚ।
ਗੱਠ ਚ ਵੇਖੋ ਗੱਠ ਚ।
ਮੱਛੀ
ਵੱਛੀ ਆ ਗਈ। ਦੇਖੋ ਤੁਸੀਂ।
ਰੱਸੀ
ਰੱਸੀ ਇੱਕ ਹੋਰ ਹੈਗੀ ਸੀ।
ਕਿੰਨੀ ਸੋਹਣੀ ਹੈ।
ਕਾਲੀ ਜੀ।
ਤੇ ਵੱਛੀ ਆ ਗਈ ਹੈ। ਸਾਰੇ ਇਹਦਾ ਇੰਤਜ਼ਾਰ ਕਰਦੇ ਆ।
ਉਹ ਦੋਨੋਂ ਪਾਤੀ ਹੋਣੀ ਆ ਉਹ ਵੇ ਦੋਨੋਂ ਪਾਈ ਹੋਈ
ਨਹੀਂ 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 ਉਹ ਨਹੀਂ ਆ ਪਈ ਆ ਪਈ ਆ ਪਈ ਆ ਪਈ ਆ
ਇੰਤਜ਼ਾਰ ਕਰਦੇ ਕੀ ਕਰਦੀ ਏ?
ਛੇਤੀ ਕਰ
ਦੇਖੋ ਦੇਖੋ
ਇਹਦਾ ਨਾਮ ਵੀ ਅਸੀਂ ਰੱਖਤਾ ਉਹ ਤੁਹਾਨੂੰ ਐਂਡ ਤੇ ਦੱਸਾਂਗੇ। ਹੈਨਾ?
ਤੇ ਪਹਿਲੀਆਂ ਦੋਵਾਂ ਦੋ ਗਾਵਾਂ ਨੇ ਦੇਤਾ ਸੀ ਵੱਛੇ।
ਬੱਚਾ।
ਇੱਕ ਚੜਾਈ ਕਰ ਗਿਆ।
ਤੇ ਇੱਕ ਆਪ ਉੱਥੇ ਬੰਨਿਆ ਹੋਇਆ ਉਹ ਵੀ ਮਾੜਾ ਹੀ ਹਾਲ ਹੁੰਦਾ।
ਜੱਗ।
ਹੈਨਾ? ਤੇ ਆਹ ਗਾਂ ਸੂਈ ਆ।
ਆ ਵੇ ਪਈ ਗਦੀ
ਲਿਆ ਪੁੱਤ ਗੜਵੀ ਫੜਾਈ ਮੈਨੂੰ।
ਫੜਾਉਣਾ।
ਓਏ ਓਏ ਓਏ। ਇਹ ਇਹ ਹਜੇ- ਹਜੇ ਫਿਰ ਚੋਈ ਨਹੀਂ ਨਾ ਕਦੀ।
ਛਲਾਂਗਾ ਹੂੰ।
ਪਹਿਲੇ ਦਿਨ ਚੋਣ ਲੱਗਿਆ।
ਪਾਪ
ਥੱਲੇ ਰੱਖ ਕੇ ਬਹਿ ਗਏ ਜੇ।
ਹਾਂ।
ਬਾਲਟੀ।
ਨਹੀਂ ਨਹੀਂ।
ਤੇ ਗੜਵੀ ਕਿੱਥੇ ਪਈ ਆ?
ਆਵੇ ਪਈ ਕੱਪ ਫੜਾ ਦੇ।
ਓਹੋ ਜੇ ਇਹਨੂੰ ਕਹਿਣਾ ਗੜਵੀ ਤੇ ਇਹਨੇ ਗੜਵੀ ਫੁੱਲ ਲੱਭਣੀ ਆ ਬੰਦਾ ਭਾਂਡਾ ਵੇਖ ਲੈ।
ਕੁਛ ਫੜਾ ਦੇ ਕੱਪ ਫੜਾ ਦੇ।
ਮੈਨੂੰ ਤੁਸੀਂ ਕਿਹਾ
ਪਰਾਂ ਰੇ ਪਰਾਂ ਰੇ ਪਰਾਂ। ਇਹਦਾ ਕੋਈ ਪਤਾ ਨਹੀਂ ਹੈ ਹਜੇ। ਲੱਤ ਬਾਂਹ ਚੱਲ ਸਕਦੀ ਹੈ।
ਇੱਧਰ ਯੁੱਧ ਹੋ ਸਕਦਾ।
ਨਹੀਂ ਹਜੇ ਫਿਰ ਪਹਿਲੇ ਦਿਨ ਚੋਣ ਲੱਗੇ ਨਾ।
ਤੇ ਵੱਛੀ ਬੜੀ ਸੋਹਣੀ ਆ।
ਵੱਛੀ ਬਹੁਤ ਸੋਹਣੀ ਆ। ਤੇ ਇੱਕ ਰਹਿ ਗਈ ਹੁਣ ਆਹ ਬਸ ਕੱਲੀ।
ਆ ਜਿਹੜੀ ਆ ਸਿੰਘਾਂ ਵਾਲੀ ਜਿਹਨੇ ਮੈਨੂੰ ਸਾਈਕਲ ਦਵਾਇਆ।
ਹਾਂ, ਬਾਕੀ ਤੇ ਤਿੰਨ ਸੂਪੀਆਂ।
ਜਿਹਨੇ ਮੈਨੂੰ ਸਾਈਕਲ ਦਵਾਇਆ।
ਕੀ?
ਜਿਹਨੇ ਮੈਨੂੰ ਸਾਈਕਲ ਦਵਾਇਆ।
ਹਾਂ ਹਾਂ ਤੇ ਮੈਂ ਚੈੱਕ ਕਰਦਾ ਅੱਜ ਵੀ ਕਿੰਨੀ ਕੁ ਪੋਲੀ ਆ।
ਫਸਟ ਦਿਨ ਗਾਂ ਵੇਖ ਲਓ।
ਮੈਂ ਚੋਣ ਲੱਗਾ ਅੱਜ।
ਤੇ ਜਦੋਂ ਆ ਸੂਈ ਸੀ ਪਹਿਲੀ ਵਾਰ ਪਾਪੇ ਨੇ ਚੋਈ ਸੀ।
ਮੈਂ ਚੋਈ ਸੀ। ਜਦੋਂ ਸੁਣਦੀ ਉਦੋਂ ਮੈਂ ਹੀ ਚੋਣਾ।
ਤੇ ਹਾਂ।
ਕੋਈ ਨਹੀਂ ਨੇੜੇ ਲੱਗਦਾ।
ਕੋਈ ਨਹੀਂ ਐ ਨਹੀਂ ਕੋਈ ਚੋਈ ਤੁਸੀਂ
ਸਾਰੇ ਡਰਦੇ ਆ।
ਸਾਰੇ ਡਰਦੇ ਆ।
ਲੈ ਵੀ ਆਪਾਂ ਸਫਾਈ ਦਾ ਵੀ ਖਾਸ ਧਿਆਨ ਰੱਖਦੇ ਆ। ਹੱਥ ਪੈਰ ਧੋ ਕੇ।
ਨਹੀਂ ਗੱਲ ਸੁਣੋ ਜਦੋਂ ਆ, ਉਹ ਹੋਇਆ- ਉਹ ਕ- ਸੂਈ ਸੀਗੀ ਉਦੋਂ ਅੰਸ਼ ਕੀ ਕਹਿੰਦਾ ਸੀ?
ਹਾਂ
ਓਹੋ।
ਕੁਛ ਨਹੀਂ।
ਅੰਸ਼ ਕੁਛ ਤਾਂ ਕਹੀ ਜਾਂਦਾ ਸੀਗਾ।
ਵਾਹ ਵਾਹ ਸਿਰਾ ਬਹੁਤ ਪੋਲੀ ਆ ਇਹ।
ਵਾਹ!
ਪਰ ਥਣ ਛੋਟੇ ਆ।
ਵਿਖਾ ਦਈਏ।
ਮੈਨੂੰ ਛੋਟੇ ਲੱਗਦੇ ਆ।
ਇਹ ਨਾ ਲੱਤ ਲੁੱਤ ਮਾਰ ਦੇ।
ਮੈਂ ਕੱਪ ਕੱਪ ਚ
ਮਾਰੀ ਜਾਂਦਾ
ਵੇਖਿਆ
ਕੱਪ ਚ ਚੋਣ ਮੈਂ ਕੱਪ ਨਾਲ ਚੋਣ ਲੱਗਾ।
ਪੰਜ
ਪਰਾਂ ਹੀ ਹਟ ਜਾ।
ਕੀ ਹੁੰਦਾ ਹੈ?
ਮੇਰੇ ਤੋਂ ਨਾ ਡਰਦੀ ਹੋਵੇ।
ਨਹੀਂ ਨਹੀਂ ਉਹ ਹਜੇ ਫਿਰ ਨਵੀਂ ਹੈ ਨਾ। ਮੈਂ ਕੱਪ ਨਾਲ ਹੀ ਚੋਊਂਗਾ।
ਤੁਹਾਨੂੰ ਪੂਛ ਮਾਰਦੀ ਹੁੰਦੀ ਪੂਛ ਵੀ ਬੰਨ੍ਹੀ ਸੀਗੀ।
ਕੋਈ ਨਹੀਂ।
ਹੁਣ ਪਾਪਾ ਉੱਠ ਕੇ ਭੱਜ ਗਿਆ। ਦਾਣਾ ਉਹਦੇ ਅੱਗੇ ਮੁੱਕ ਗਿਆ। ਪਾਪੇ ਨੂੰ ਉਹਨੇ ਮਾਰੀ ਛਾੜ ਤੇ ਸ- ਦੁੱਧ ਦੁੱਧ ਵੀ ਬਚ ਗਿਆ ਦੁੱਧ
ਦੁੱਧ ਬਚ ਗਿਆ ਪਰ ਉਹ ਹਜੇ ਨਾ ਪਹਿਲਣ ਆ ਨਾ ਉਹ ਦਾਣਾ ਮੁੱਕ ਗਿਆ। ਹਟ ਜਾ ਹਟ। ਹਟ
ਵਿਚਾਰੀ।
ਪਾਪਾ ਕਹਿੰਦੇ ਲੈ ਤੁਸੀਂ ਐਵੇਂ ਕਰਦੀਆਂ ਜੇ ਤੇ ਕੁਸਕਦੀਆਂ ਹੀ
ਉਹ ਹਜੇ ਫਿਰ ਹਜੇ ਮੈਂ ਇਹਨੂੰ ਤਾਂ ਨਹੀਂ ਕੁਛ ਕਹਿੰਦਾ ਨਹੀਂ ਪਹਿਲਣ
ਲੈ ਉਹ ਤੁਹਾਡੇ ਪੈਰ ਮਿੱਧੂਗੀ। ਲ-
ਜਿਨ੍ਹਾਂ ਦਾ ਦੁੱਧ ਪਾਉਣਾ ਸੀ ਤੁਸੀਂ ਪਹਿਲਾਂ ਉਹ ਚੋਣੀ ਸੀ।
ਤੂੰ ਚੋਲਾ।
ਚੋਲਾ ਕਿ ਮੈਂ ਤਾਂ ਚੋਣ ਨਹੀਂ ਆ। ਇਹਨੂੰ ਮੰਮੀ ਆਪੇ ਚੋ ਲੈਂਦੀ।
ਤੇ ਮੰਮੀ ਕੀ ਚੋਲੂਗੀ? ਮੰਮੀ ਤੇ ਉਹ-
ਤਾਂ ਇਹਨੂੰ ਕਿਹੜਾ ਕੀ ਨਾਂ ਲੈਂਦੇ?
ਇਹ ਨਾ ਸੋਚੋ ਵੀ ਮੈਂ ਦੁਬਾਰਾ ਚੋਣ ਲੱਗ ਗਿਆ।
ਖੋਲ ਖੋਲਤਾ ਉਹਨੇ।
ਹਾਂ ਇਹ ਤੁਹਾਡੇ ਵੀ ਐਂ ਹੁੰਦਾ ਹੈ, ਜਦੋਂ ਕੋਈ
ਇੱਧਰ ਗਾਂ ਗਾਂ।
ਬੰਦਾ ਜਿਹੜਾ ਚੋਂਦਾ ਉਹ ਨਾ ਹੋਵੇ।
ਤੇ ਫਿਰ ਬਾਹਲਾ ਔਖਾ ਹੁੰਦਾ।
ਔਖਾ ਹੁੰਦਾ ਬਈ ਸਾਰਿਆਂ ਨੂੰ ਚੋਣੀਆਂ ਚਾਹੀਦੀਆਂ।
ਸਹੀ ਗੱਲ ਆ ਹੁਣ ਪਾਪਾ ਕਿੰਨਾ ਔਖਾ ਹੋਈ ਜਾਂਦਾ।
ਨਹੀਂ ਮੈਂ ਤਾਂ ਚੋਲੀ।
ਇਹ ਤੇ ਹੁਣ ਹਾਂ ਪਰ ਪਹਿਲਣਾ ਮੰਮੀ ਕਦੀ ਕਦੀ ਚੋਂਦੀ ਆ।
ਮੈਂ ਤਾਂ ਚੋਲੀ ਮੈਂ ਹਾਂ।
ਆ ਜਾਓ ਭਰਾ ਲੈ ਬਾਲਾ ਭਾਸ਼ਣ ਨਾ ਦਿਆ ਕਰੋ ਮੇਰੇ ਸਾਹਮਣੇ।
ਮੈਂ ਖੇਤ ਗਿਆ ਮੈਨੂੰ ਮਗਰ ਫੋਨ ਕੀਤੇ ਛੇਤੀ ਆ ਜਾ ਦਵਾ ਦਵਾ। ਪਾਣੀ ਵੀ ਨਹੀਂ ਪਾਉਣ ਦਿੱਤਾ।
ਹਾਂ।
ਬੂਟਿਆਂ ਨੂੰ। ਗਾਵਾਂ ਚੋਣੀਆਂ।
ਤੇ ਹੋਰ
ਪਾਣੀ ਵੀ ਨਹੀਂ ਪਿਆਇਆ। ਕਿ ਪਿਆ ਤਾ?
ਪਾਣੀ ਤੇ ਆਇਆ ਸਾਰਾ ਕੁਝ ਕੀਤਾ ਵਾਲੀਆਂ ਗੱਲਾਂ ਨਾ ਮਾਰੋ ਪਏ ਹੁਣ।
ਤੇ ਬਸ ਹੁਣ ਆਪਾਂ ਥੋੜੇ ਕੁ ਦਿਨਾਂ ਨੂੰ ਹੀ ਇਹਨਾਂ ਨੇ ਬਿਜੀ ਹੋ ਜਾਣਾ ਹਨਾ। ਕਣਕਾਂ ਕੁਣਕਾਂ ਵੱਢਣ ਨੂੰ ਐਤਕੀਂ ਮੌਸਮ ਵੀ ਬਾਹਲਾ ਖਰਾਬ ਰਿਹਾ। ਸਾਰੀਆਂ ਕਣਕਾਂ ਖਰਾਬ ਹੋ ਗਈਆਂ ਉੱਧਰ ਮੀਂਹ ਨਾਲ ਮਾਨਸਾ ਜ਼ਿਲ੍ਹੇ ਵੱਲ ਤੇ ਬਠਿੰਡਾ ਮਾਨਸਾ ਵੱਲ ਬਹੁਤ ਨੁਕਸਾਨ ਹੋਇਆ ਤੇ ਰੱਬ ਸੁੱਖ ਰੱਖੇ ਅਸੀਂ ਵੀ ਕੱਲ੍ਹ ਪਰਸੋਂ ਨੂੰ ਵੱਢ ਦੇਣਾ ਵੱਢ ਦੇਣੀ ਹੈ ਕਣਕ ਹਨਾ। ਬਸ ਫਿਰ ਇਹਨਾਂ ਨੇ ਬਿਜੀ ਹੋ ਜਾਣਾ ਤੇ ਗਾਵਾਂ ਗੂਵਾਂ ਦਾ ਤਾਂ ਦਾਦੀ ਕਰ ਹੀ ਲਊਗੀ ਜੇ ਕਿਤੇ ਗਈ ਚਲੀ ਫਿਰ ਔਖਾ ਹੋਊਗਾ। ਮੈਨੂੰ ਵੀ ਇਹਨਾਂ ਨੇ ਪਾ ਦੇਣਾ ਮੰਡੀ 'ਚ।
ਵੀ ਜਾਂਦੀ
ਯੁੱਧ ਹੋਈ ਜਾਂਦਾ ਪੂਰਾ।
ਕੀ ਗੱਲ ਆ? ਅੜ ਗਈ ਓਏ।
ਹਾਂਜੀ
ਇੱਕ ਡੰਡਾ ਲੈ ਲਓ ਨਾ ਨਾਲ।
ਹਟ। ਗਾਂ ਚੋਣਾ ਕਿਹੜਾ ਸੌਖਾ ਹੈ?
ਉਧਰ ਕੀ ਰੌਲਾ ਪੈ ਗਿਆ?
ਦੱਸੋ।
ਹਟ ਜਾ
ਫੇਰ ਵਾਰੀ ਲਾਈਵ ਛੱਡ।
ਉਹਨੇ ਤਾਂ ਲੈ ਹੀ ਦਿੱਤਾ ਨਿਆਣਾ। ਇਹ ਕੀ ਚਾਹੁੰਦੀ ਕੀ ਆ ਇਹ
ਕੀ ਚਾਹੁੰਦੀ ਆ ਇਹ? ਡੰਡਾ ਲੈ ਕੇ ਖੜਾ?
ਤੁਹਾਨੂੰ ਮੈਂ ਆਖਿਆ ਸੀ ਵੀ ਇਹ ਰਹਿਣ ਦੋ ਇੱਧਰ ਆਓ।
ਡੰਡਾ ਫੜਾ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ ਇੱਥੇ ਅੱਗ ਨਹੀਂ ਬਲਣੀ।
ਡੰਡਾ ਨਹੀਂ ਡੰਡਾ।
ਕੀ ਗੱਲ
ਡੰਡਾ ਫੜਾ ਦੇ
ਮੈਨੂੰ ਫੜਾ।
ਇੱਥੇ ਤਾਂ ਘੱਟਾ ਹੀ ਪਈ ਜਾਂਦਾ ਹੈ।
ਤੇ ਘੱਟਾ ਪਈ ਜਾਵੇ ਉਹ ਵੀ ਕਰਨੀ ਕਿਹੜੀ ਕੜਾਹੀ ਧਰਨੀ ਆ?
ਤੱਤੀ ਕਰਕੇ ਦਵਾਂ ਤੱਤੀ ਕਰਕੇ ਦਵਾਂ
ਨਹੀਂ ਇੱਥੇ ਨਹੀਂ ਬੰਨੀਗੀ ਉਰੇ ਲੈ ਡੰਡਾ ਲਿਆ ਓਏ।
ਫੇਰ ਕਿੱਥੇ ਬਣਾਈਏ ਝਾੜੂ ਲਾਉਂਦੀ ਸਾਰਾ ਉੱਡ ਜਾਂਦਾ ਉਹਦੇ ਹੀ।
ਬਾਪਾ ਅੱਗੇ ਖੜੇ ਦੇ।
ਅੱਗੇ ਧਰ ਲਈਏ। ਉੱਧਰ ਕਰ ਲਈਏ। ਉੱਥੇ ਦੁੱਧ ਲੈਣ ਆਉਣਾ। ਕੀ ਕਰੇ ਭਲਾ ਉਹਨੇ ਜਿਹਨੂੰ ਰਾਤ ਪੈ ਜਾਣੀ ਹੈ ਦਿੰਨੀ ਆ।
ਤੀਜਾ ਚਾਂਸ
ਜਾਂ ਸਵੇਰੇ ਸਹੀ ਫੇਰ ਜਾਂ ਰੱਖ ਦੇ ਵਿੱਚ ਸਵੇਰੇ ਸਹੀ ਫਿਰ ਵੇਖੀ ਜਾ ਤੜਕੇ ਤੱਕ।
ਅੱਗੇ ਖੜੇ ਦੇ।
ਆ ਨਹੀਂ ਉਹ ਵੀ ਵਾਲ ਵਾਲਾ ਪਈ ਜਾਂਦਾ।
ਕੜਾਈ ਕੜਾਹੀ ਤਾਂ ਹੀ ਧਰੋਗੇ ਜੇ ਜਾਊਂਗਾ।
ਕੀ ਆ? ਸਹੀ ਗੱਲ ਆ ਬਾਪੇ ਦਾ, ਉਹ ਬਹਿੰਦੀ ਨੀ ਗੀ।
ਸਵੇਰੇ ਸਹੀ ਪਾ ਕੇ ਰੱਖ ਦਾਂਗੇ ਰੱਖ ਦੇ ਉੱਥੇ ਹੀ ਫਿਰ ਉੱਤੇ ਹੀ। ਆ
ਅੱਗ
ਹਾਂ ਬਈ।
ਉਰਲੀ ਫਰਿੱਜ ਚ ਪਰੇ ਇੱਧਰ ਦੀ ਟਿੱਕੀ ਚ ਰੱਖ
ਅੱਗੋਂ ਅੱਗੋਂ ਇਹਦੇ ਅੱਗੇ ਮੋਹ ਇਹਦੇ ਕੰਨ ਤੇ ਧਰੀ ਇਹਦੇ ਐਡਾ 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 ਵੱਡਾ ਡੰਡਾ ਲੈ ਆਇਆ।
ਹਾਂ ਓਏ ਤੂੰ ਛੜ ਮਾਰਦੀ
ਸਵੇਰੇ ਧਰ ਲਾਂਗੇ
ਛੜ ਮਾਰਦੀ ਆ ਤੂੰ। ਦੱਸ। ਆ ਮੈਨੂੰ ਪੁੱਛਣਾ ਛੜ ਮਾਰਦੀ।
ਕੁਛ ਨਹੀਂ ਕਹਿੰਦੀ ਤੂੰ ਤਾਂ ਇੱਧਰ ਧਿਆਨ ਰੱਖੀਂ ਪੁੱਤ। ਇਹ ਮਾਰ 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 ਮਾਰ।
ਸ਼ਾਤਰ ਬਾਹਲੀ ਆ ਇਹ
ਹਟ।
ਖੜ ਖੜ।
ਬਸ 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 ਰੋਕ ਲਾ। ਰੋਕ ਰੋਕ ਲਾ ਰੋਕ ਲਾ।
ਮੱਛਰੇਂਗੀ ਮੱਛਰੇਂਗੀ?
ਲੈ ਲਿਆ ਕੰਮ ਬਸ ਲੈ ਲਿਆ। ਚੱਕ ਵੀ।
ਲੋ ਬਈ ਆਪਣਾ
ਚੋਲੀ
ਲਓ ਵੀ ਆਪਾਂ ਇਹ
ਮਿਸ਼ਨ ਸਕਸੈਸਫੁਲ ਆ ਪਾਪੇ ਨੂੰ ਆਪਾਂ ਵਾੜ ਦਿੰਨੇ ਆ ਆ ਲੋ।
ਤਿੰਨਾਂ ਚੋਲੀ ਚੋਲੀ ਆ ਚੋਲੀ ਫੜ ਲੈ ਦੁੱਧ ਪਰਾਂ ਕਰ ਲੈ ਦੁੱਧ ਪਰਾਂ ਕਰ ਗਾਂ ਆਪਾਂ ਚੋਲੀ ਆ।
ਫੜ ਲਓ ਬਾਲਟੀ ਔਰ ਭਲਾ ਕੀਤੀ ਕਰਾਈ ਚ।
ਚੱਕ ਇੱਕ ਰਹਿ ਗਈ।
ਚੱਲ
ਮਿਸ਼ਨ ਸਕਸੈਸਫੁਲ
ਹਾਂ ਹਾਂ।
ਤੇ ਕਿ ਮਿਸ਼ਨ ਤੇ ਤਿੰਨ ਵਾਰੀ ਉਹ ਗਾਂ ਉੜਕੀ ਤੇ ਫੇਰ ਤੁਸੀਂ ਚੋਈ ਵੱਡੇ ਤੁਸੀਂ ਗਾਵਾਂ
ਡੰਡਾ ਮਿਸ਼ਨ
ਚੋ ਤਾਂ ਲਈ ਆ ਨਾ ਚੱਲ ਉਹਨੂੰ ਉਹਨੂੰ ਦੁੱਧ ਬਾਅਦ ਚ ਪਿਆਉਣੇ ਪਹਿਲਾਂ ਇਹਨੂੰ ਚੋਲ ਗਏ ਇੱਕ
ਦੇ ਮ, ਗੱਲਾਂ ਨੂੰ। ਤੇ ਹੋਰ ਦੋਧੀ ਨੇ ਆ ਜਾਣਾ ਹੈ।
ਸਹੀ ਗੱਲ ਆ। ਤੇ ਉਹਦਾ ਨਾਮ ਕਰ ਦਈਏ ਰਿਵੀਲ
ਬਸ ਹਾਂ ਉਹਦਾ ਨਾਮ ਕੀ ਆ
ਉਹਦਾ ਨਾਮ ਹੈਗਾ ਸੁੱਖੋ ਇੱਕ ਤਾਂ ਉਹ ਕਿਉਂ ਰੱਖਿਆ?
ਸੁੱਖੋ ਕਿਉਂ ਰੱਖਿਆ ਹੈ? ਸੁੱਖੋ ਹੀ ਨਾਮ।
ਸ਼ਨੀਵਾਰ ਸ਼ਾਇਦ ਹਾਂ ਸੁੱਖੀ ਆ।
ਸ਼ੁੱਕਰਵਾਰ। ਸ਼ੁੱਕਰਵਾਰ ਆਈ ਆ।
ਆਪਾਂ ਸੁੱਖੀ ਆ।
ਕੀ ਸੁੱਖੀ ਆ?
ਵੱਛੀ।
ਲੈ।
ਪਾਪੇ ਨੇ ਮੈਨੂੰ ਕਿਹਾ ਸੀ
ਐ ਬਈ।
ਸ਼ੁੱਕਰਵਾਰ ਹੋਈ ਉਹ ਜਨਮ ਆਂਦਾ
ਹੁਣ।
ਸਾਡੀ ਨਾਲ ਕਲੋਲ ਹੋ ਗਈ।
ਸਾਰੀ ਗਾਂ ਚੋਲੀ ਕੈਮਰਾ ਚੱਲਿਆ
ਸਾਰੀ ਗਾਂ ਚ ਹੋਣੀ ਕੈਮਰਾ।
ਕਹਿ
ਚੁੱਪ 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 ਇੱਧਰ ਫੋਕਸ ਦੁੱਧ ਵੱਲ ਧਿਆਨ ਰੱਖੋ।
ਮਾੜਾ ਜਿਹਾ ਹਿੱਲ ਗਿਆ ਇਹਨੇ ਵਿੱਚ ਲੱਤ ਮਾਰਨੀ ਜੇ ਸਿੱਧੀ। ਧਿਆਨ ਵਿੱਚ। ਇੱਕ ਦਿਨ ਮੰਮੀ ਪਾਸੇ ਗਈ ਤੇ ਵੇਲਾ ਭੜਚੋਲ ਪੈ ਗਿਆ ਨਾ।
ਉਹ ਯਾਰ ਤੂੰ।
ਇਹਦਾ ਇੱਕ ਥਣ ਛੋਟਾ ਹੈ।
ਕਿੰਨਾ?
ਮੇਰੇ ਹੱਥਾਂ 'ਚ ਨਹੀਂ ਆਉਂਦੀ।
ਆ ਗਈ ਮੰਮੀ।
ਬਾਈ ਸਿੱਧੀ ਗੱਲ ਆ।
ਦਾਦੀ
ਆ ਇੱਕ ਇੱਕ ਗਾਂ ਵੰਡ ਦੇ ਬਾਈ।
ਓ ਦਾਦੀ ਆ ਜਾਓ ਭੱਜ ਕੇ ਰੇਹੜੀ ਚੋਈਆਂ ਜਾਂਦੀਆਂ।
ਐਵੇਂ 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 ਉਹਦਾ ਬਲੱਡ ਵਧਾ ਦੇ। ਚੋਲੀਆਂ।
ਨਹੀਂ ਨਹੀਂ ਉਹ ਰਹਿ ਗਈ ਨਵੀਂ।
ਜਸਵੀਰ ਨੇ ਕਮਾਲ ਕਰਤਾ ਅੱਜ। ਉਹ ਗਾਂ ਗਾਂ ਚੋਦੀ ਉਹਨੇ।
ਨਵੀਂ ਚੌਥੀ ਨਵੀਂ
ਹੋਰ ਨਵੀਂ। ਜਸਵੀਰ ਨੇ।
ਲੈ ਸੱਚੀ
ਮੰਮੀ।
ਚੰਗਾ ਚੌਥੀ ਚੌਥੀ ਬਈ ਚੌਥੀ।
ਇਹ vlog ਵੇਖ ਲਓ।
ਹੁਣ ਸਾਨੂੰ ਦਾਣਾ ਨਹੀਂ ਪਤਾ ਸੀ ਕਿਹੜਾ ਪਾਉਣਾ ਇਹਨਾਂ ਨੂੰ।
ਮੰਮੀ ਆ ਗਈ ਆ ਤੇ ਆ ਤੇਰੀਆਂ ਵਾਲੀਆਂ ਮਸਲੀਨਾਂ ਦੋ ਤਾਂ। ਦੋ ਚੋਲ।
ਜੋ ਸਾਰੀਆਂ ਚੋਤੀਆਂ ਲਾਸਟ ਹੀ ਆ।
ਨਹੀਂ ਨਹੀਂ ਨਿਆਣਾ ਪਾਤੇ ਇਹਨਾਂ ਨੇ ਨਿਆਣਾ ਖਵਾਇਆ ਉਹਨੇ
ਆ ਤਿੰਨ ਰੀ ਉੱਠੇ ਥੱਲੇ।
ਨਹੀਂ ਉਹਦੀ ਗੱਲ ਖਾਣਾ ਨਾ ਉਹ ਪਹਿਲਾ ਦਿਨ ਕਰਕੇ ਇਹ ਆਂਦੀ ਹੋਰ ਕੀ
ਹਾਂ
ਲੋ ਬਈ ਗਾਵਾਂ ਆਪਾਂ ਚੋਤੀਆਂ ਸਾਰੀਆਂ।
ਹੁਣ ਹੁਣ ਦਾਦੀ ਵੀ ਆ ਗਈ ਹੈ
ਲੈ ਮੰਮੀ ਦੁੱਧ ਕਰ
ਹਾਂ।
ਪਹਿਲਾਂ ਮੰਮੀ ਕਹਿੰਦੀ
ਐਂਡ ਤੇ ਦਾਦੀ ਆਪਦਾ ਫ- ਦਾਦੀ ਫਾਇਦਾ ਚੱਕ ਗਈ।
ਲੈ ਵੀ ਪਹਿਲਾਂ ਸੀ ਹੁਣ
ਇਹ ਨਹੀਂ ਆ ਤੂੰ ਦੁੱਧ
ਸਾਦੀ ਸੁੱਖੋਂ ਨੂੰ।
ਸੁੱਖੋਂ ਨੂੰ ਦੁੱਧ ਪਾ ਦਈਏ। ਲੈ ਵੀ।
ਲਿਆਓ ਦੁੱਧ
ਦੁੱਧ ਥੋੜਾ ਕਹਿ ਦੇ।
ਕੀ ਕਹਿਤਾ ਇਹ ਜੋ ਮਰਜ਼ੀ ਕਰ ਲਓ ਦੁੱਧ ਆਪਣਾ ਥੋੜਾ ਹੀ ਹੁੰਦਾ ਆ ਟੂਟੀ ਛੱਡਿਆ ਟੂਟੀ।
ਤੂੰ ਦੁੱਧ ਪਾ ਤੂੰ ਇਹਦੇ ਚ ਪਾ ਦੁੱਧ।
ਕੋਈ ਮੈਂ ਕੁਛ ਕਰਦੀ
ਪਤਾ ਨਹੀਂ ਕੁਛ ਨਹੀਂ ਕਰਦੀ ਤੂੰ ਮੈਨੂੰ ਆ ਫੜਾ।
ਆ ਆ ਪਤਾ ਜੇ ਪਾਉਣਾ ਨਹੀਂ ਗਰਮੀ ਵੇਲੇ ਕਰਨਾ
ਜਦੋਂ ਵੀ ਦਾਦੀ ਬਾਹਰ ਜਾਂਦੀ ਆ ਤੇ ਅਸੀਂ ਚੋਨੇ ਆ। ਤੇ ਦਾਦੀ ਦਾਦੀ ਕਹਿੰਦੀ ਦੁੱਧ ਹੀ ਥੋੜਾ।
ਤੂੰ ਇਹਦੇ ਚ ਦੁੱਧ ਪਾ ਵੱਛੀ ਨੂੰ ਲੈ ਵੀ।
ਸਹੀ ਗੱਲ।
ਮੰਮੀ ਕਹਿੰਦੀ ਆ ਵੀ ਕਿਲੋ ਬਹੁਤ ਹੁੰਦਾ ਹੈ। ਲੈ ਮੈਂ ਕਹਿੰਦਾ ਵੀ 1.5 ਕਿਲੋ ਤਾਂ ਚਾਹੀਦਾ ਘੱਟੋ ਘੱਟ।
ਪਾਪਾ ਕਹਿੰਦਾ ਨਹੀਂ ਹੁੰਦਾ। ਡੇਢ ਕਿਲੋ। ਸੀ ਵੱਛੀ ਦੀ ਕੁਆਲਿਟੀ ਚੈੱਕ ਕਰੋ।
ਵੱਛੀ ਦੀ ਕੁਆਲਿਟੀ ਦੇਖੋ ਵੀ ਕਿੱਦਾਂ। ਵਧੀਆ ਨਾ ਟੀਕਾ ਤਾਂ ਵਧੀਆ ਭਰਾਇਆ ਸੀਗਾ। ਰੰਗ ਵੀ ਸੋਹਣਾ ਯਾਰ ਬਰਾਊਨ ਆ ਤੇ ਵਾਈਟ
ਬਰਾਊਨ ਵਾਈਟ ਕਲਰ
ਦੋਵਾਂ ਵੱਛਿਆਂ ਮਗਰੋਂ ਤੀਜੀ ਵੱਛੀ ਆਈ ਆ।
ਸਹੀ ਗੱਲ।
ਪੀਲਾ ਦੰਦ ਕਰ ਕਿਵੇਂ ਤੈਨੂੰ ਨੀ ਮੈਂ ਪਿਆਉਣਾਗਾ ਉਹ ਕਹਿੰਦੀ ਮੈਨੂੰ ਵੀ ਪਿਆ।
ਹਾਂ। ਹੁਣ ਆਪਣੇ ਕੋਲੇ ਦੋ ਨਿੱਕੀਆਂ ਵੱਛੀਆਂ ਹੋਈਆਂ।
ਹਾਂ ਕੀ ਗੱਲ ਆ?
ਟੂਟੀ
ਉਧਰ ਕੀ ਹੋ ਗਿਆ? ਹੌਲੀ ਬੋਲਾ
ਦੱਸ।
ਮੈਂ ਟੂਟੀ ਤੇ ਹੈ
ਸਹੀ ਗੱਲ ਆ। ਇਹ ਦੱਸਾਂ ਕੀ ਕਰਦੇ ਜਿਵੇਂ ਕੋਈ ਕੰਮ ਕਹੀਏ ਨਾ ਹੈ ਹੈ?
ਐਨੇ ਮੈਂ ਟੂਟੀ ਬੰਦ ਕਰਤੀ ਹੁਣ ਇਹਨੇ ਛਿੱਤਰਾਂ ਦੇ ਮਸਾਲੇ ਭਾਲਦਾ ਸੀ
ਬਹੁਤ ਗੰਦਾ ਗੰਦਾ
ਗੰਦਾ ਬੱਚਾ।
ਉਹੀ ਤਾਂ ਗੱਲ ਮੈਂ ਸਾਰੇ ਟੱਬਰ ਨੇ ਅੱਜ ਗਾਵਾਂ ਜਿਹੜੇ ਰੌਲਾ ਆਇਆ ਪਿਆ ਸੀ।
ਸਭ ਤੋਂ ਜ਼ਿਆਦਾ ਆਵਾਜ਼ ਤੇਰੀ ਆਉਂਦੀ ਆ ਸਭ ਤੋਂ ਜ਼ਿਆਦਾ।
ਹੈ ਹੈ?
ਅੱਜ ਟੂਟੀ ਬੰਦ ਕਰੀ। ਹੈ?
ਟੋਡੀ ਬੰਦ ਕਰਾ ਲੈ।
ਨਹੀਂ ਛੱਡਣੀ ਆ
vlog ਬਣਾਉਂਦੇ ਤੇ ਉਹ।
ਮੈਂ ਕੁਛ ਨਹੀਂ ਕਹਿੰਦਾ ਵੇਖੀ।
ਛੱਡਣੀ ਆ
ਬਸ ਕਰ ਦੋ।
ਬਸ।
ਲਓ ਵੀ ਆਪਾਂ ਕੰਮ ਨਿਬੇੜਤਾ।
ਮਿਸ਼ਨ ਕੰਪਲੀਟ।
ਤੇ ਨਵੇਂ ਗਾਂ ਵਾਲਾ ਮਿਸ਼ਨ ਕੰਪਲੀਟ ਆ। ਤੇ vlog ਕਿੱਦਾਂ ਲੱਗਿਆ? ਕਮੈਂਟ ਜ਼ਰੂਰ ਕਰੋ। ਵੈਸੇ ਤਾਂ ਇਹ ਮਤਲਬ vlog ਬਣਾਉਣਾ ਨਹੀਂ ਚਾਹੀਦਾ ਸੀ ਹਨਾ ਕੰਮ ਕੰਮ ਕਰ ਕਰਦੇ।
ਛੱਡ ਛੱਡ।
ਹਨਾ ਹੌਲੀ।
ਚਲ ਆਪਾਂ ਫਿਰ ਵੀ ਬਣਾਤਾ। ਤੇ
ਉਹਨੇ ਮੇਰੇ ਜੁੱਤੀਆਂ ਖਾ ਲੈਣੀਆਂ ਨੇ
ਚੱਲ ਕੋਈ ਨਹੀਂ। ਇੱਧਰ ਭਾਈ
ਤੇ ਲੈ।
ਪਰਾਂ ਕਰ ਲਓ ਯਾਰ।
ਮੰਮੀ ਦਾ ਰੌਲਾ ਸਭ ਤੋਂ ਜ਼ਿਆਦਾ।
ਐਵੇਂ
ਸਹੀ ਗੱਲ ਆ ਨਾ।
ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ ਹੈ।
ਆਪ ਹੀ ਕਰ ਦਿਆ ਕਰੋ ਸਾਨੂੰ ਬੋਲਣ ਦੱਸਣ ਦੀ ਲੋੜ ਨਾ ਹੋਵੇ।
ਹੁੰਦਾ ਸਪੀਕਰ ਇਹ ਕਿਸੇ ਦਾ ਵੱਡਾ ਹੁੰਦਾ ਕਿਸੇ ਦਾ ਛੋਟਾ।
ਸਾਰਿਆਂ ਦੇ ਵੱਡੇ ਆਪਣੇ।
ਇੰਨਾ ਬੜਾ।
ਹਾਂ ਚਲੋ ਬਈ ਅਸੀਂ vlog ਨੂੰ ਇੱਥੇ ਕਰਦੇ ਐਂਡ ਧੰਨਵਾਦ।